ਕਰਾ ਦੀ ਟਕਾ ਗਿਆ।
ਆ ਵੀਰੇ ਖੱਟੀ ਆ ਨਾ,
ਇੱਧਰ ਖੱਟੀ ਆ ਬਈ ਵੇਖੋ। ਹਾਂਜੀ, ਖੱਟੀ ਆ।
ਆਉਂਦੀ ਕਲੀਅਰ।
ਹਾਂ ਹਾਂ, ਓਕੇ ਆ।
ਇੱਧਰ ਹਰੀ ਆ ਵੀਰੇ।
ਇੱਧਰ ਹਰੀ ਆ ਦੇਖੋ।
ਇਹ ਕਬੂਤਰ ਨਾ ਉਧਰ ਆਪਣਾ ਯਾਰ ਦੋਸਤੀ ਆ, ਝੰਡਿਆਂ ਨੇ ਤੋਂ ਸਾ ਜਾਣਾ ਮੁੰਡਾ।
ਹਾਂਜੀ।
ਇਹ ਬੱਚਾ ਹੁੰਦਾ ਆਇਆ।
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚਹਿਲ ਥਰਾਜ। ਆਪਾਂ ਅੱਜ ਚੱੜਿਕ ਕਰਦੇ ਆਂ ਬਾਈ ਗੋਪੀ ਨਾਲ ਗੱਲ ਕਬੂਤਰ ਬਾਈ ਬਾਰੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਠਾਕ ਵਧੀਆ, ਸੈੱਟ ਆ ਸੈੱਟ ਆ ਸਾਰੇ ਵਧੀਆ ਵੀਰੇ।
ਜਾਨਵਰ ਕਿਵੇਂ ਸੈੱਟ ਆ? ਘਰ ਪਰਿਵਾਰ ਠੀਕ ਆ ਸਾਰੇ? ਤੇ ਆਪਾਂ ਕਰਾਈਏ ਦਰਸ਼ਨ ਕਬੂਤਰਾਂ ਦੇ ਅੱਜ।
ਹਾਂਜੀ ਹਾਂਜੀ ਵੀਰੇ।
ਆਓ ਬਈ ਦਿਖਾ ਦਿਓ, ਇੱਥੇ ਹੀ ਲੱਗ ਜਾ ਬਈ।
ਇੱਥੇ ਹੀ ਲੱਗ ਆਇਆ ਫਿਰ।
ਕਿਹੜਾ ਫੜਦੇ ਰਹੇ, ਕਿਹੜੇ ਕਿਹੜੇ ਆ? ਟੇਢਾ ਫੋਨ ਕਰ ਲੈ, ਟੇਢਾ ਫੋਨ ਕਰਕੇ ਬਣਾ ਵੀਡੀਓ। ਟੇਢਾ ਕਰ ਲੈ। ਹਾਂ
ਆ ਕਬੂਤਰੀ ਆਪਣੀ ਵੀਰੇ ਐਤਕੀ ਉੱਥੇ ਸੰਗਰਾਹੂਰ ਕੱਲੀ ਰਹੀ ਸੀ, ਉੱਥੇ ਸੀਗੇ ਅੱਸੀ ਪਚਾਸੀਆਂ ਦੇ ਨੇੜੇ।
ਹਾਂਜੀ। ਸੰਗਰਾ ਕਿੰਨੇ ਕਬੂਤਰ ਸੀ ਬਈ? ਅੱਸੀ ਪਚਾਸੀ ਹਜ਼ਾਰ। ਕੱਲੀ ਰਹੀ ਸੀ।
ਹਾਂ, ਥਾੜ ਚ ਕੱਲੀ ਰਹੀ ਸੀ।
ਠੀਕ ਆ। ਕਿੰਨਾ ਮੁੱਢ ਸੀ ਬਈ?
ਦੋਨਾਂ ਵੰਡੀ ਗਈ ਸੀ ਬਾਜੀ ਤਾਂ, ਦੋਨੀ ਵੰਡੀ ਗਈ ਸੀ, ਉੱਡੀ ਵੱਧ ਸੀ ਇਹ। ਮੁੱਢ ਸੀਗਾ ਉੱਥੇ ਸਤਾਰਾਂ ਸੌ।
ਅਠਾਰਾਂ ਸੌ।
ਹੂੰ
ਠੀਕ ਹੈ ਜੀ। ਸੰਗਰਾ ਪਿੰਡ ਬਈ, ਉੱਥੇ ਉੱਡੀ ਕਬੂਤਰੀ ਆ। ਕਰੋ ਜਾਂ ਦਰਸ਼ਨ ਪੱਲੇ ਸੁੱਖ ਨਾਲ ਇਹਦੀ ਮਾਂ ਦਿੱਤੀ ਹੈ।
ਇਹਦੀ ਮਾਂ ਸੁੱਖ ਨਾਲੇ ਜਿੱਤੀ ਵੀ ਆ।
ਪੰਜਾਂ ਦਾ ਸ਼ੌਕ ਕਰੋ ਬਈ।
ਇਹਦੇ ਕਬੂਤਰਾਂ ਚ
ਕਿਹੜਿਆਂ ਚੋਂ ਬਈ ਇਹ?
ਇਹ ਬਾਈ ਭੁੱਟੋ ਵਾਲੇ ਕਬੂਤਰਾਂ ਚੋਂ ਆ।
ਭੁੱਟੋ ਬਾਈ ਵਾਲਿਆਂ ਚੋਂ। ਠੀਕ ਹੈ ਜੀ। ਆਹਾ ਜੀ।
ਇਹਦੇ ਨਾਲ ਕਬੂਤਰੀ ਭੁੱਟੋ ਬਾਈ ਵਾਲਿਆਂ ਚੋਂ ਸੀਗੀ ਤੇ ਕਬੂਤਰ ਸੀਗਾ ਆਪਣਾ ਆਇਆ ਵਾ ਉਹਦਾ ਯਾਰ ਨਾਮ ਬੰਦੇ ਦਾ ਚੇਤੇ ਕਰਕੇ ਦੱਸ ਦਿੰਦਾ।
ਹਾਂਜੀ, ਚੱਲ ਕੋਈ ਨਹੀਂ। ਆਹ ਕਿਹੜਾ ਬਈ, ਇਹਦੇ ਕੀ ਜੀ ਖਾਸੀਅਤ?
ਇਹ ਕਾਕੇ ਵਾਲੇ ਚੋਂ।
ਕਾਕੇ ਵਾਲਿਆਂ ਚੋਂ।
ਹਾਂ, ਇਹ ਕਾਕੇ ਵਾਲੇ ਕਬੂਤਰਾਂ ਚੋਂ ਆ। ਇਹਦੀ ਖਾਸੀਅਤ ਇਹ ਆ, ਇਹ ਦੋ ਭਰਾ ਸੀਗੇ ਤੇ ਦੋਨੇ ਆਪਾਂ ਘਰੇ ਛੱਡਦੇ ਬਾਜ਼ੀਆਂ ਤੇ ਵੀ ਸਾਰੇ ਕਬੂਤਰ ਬਹਾ ਕੇ ਸੁੱਕੇ ਬਹਿੰਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਐਦਾਂ ਇਹ ਕਬੂਤਰ ਅਸੀਂ ਤਿੱਸਰ ਘਰੇ ਮੋੜਤਾ ਸੀਗਾ, ਅਸੀਂ ਦੂਸਰਾ ਤੇ ਕੱਢਿਆ ਸੀਗਾ।
ਹਾਂ
ਬਾਅਦ ਸਾਨੂੰ ਕੋਈ ਬੰਦਾ ਕਹਿ ਗਿਆ ਵੀ ਇਹ ਛੱਡਿਓ ਨਾ, ਬਾਅਦ ਇਹ ਦੋਨੇ ਰੱਖ ਲਏ ਸੀਗੇ
ਹਾਂ ਹਾਂ। ਠੀਕ ਹੈ ਜੀ।
ਅੱਖ ਦਾ ਸ਼ੌਕ
ਕਿਹੜਿਆਂ ਚੋਂ? ਕਾਕੇ ਵਾਲਿਆਂ ਚੋਂ।
ਕਾਕੇ ਗਾਣੇ ਨੂੰ।
ਅੱਖਾਂ ਅੱਖਾਂ ਵਿਖਾ ਦਿਆ ਕਰ।
ਚੱਲੋ ਵੀ ਕਰਾਉਂਦੇ ਆਪਾਂ। ਅੱਖਾਂ ਉੱਖਾਂ ਦਾ ਦਰਸ਼ਨ ਕਰੋ, ਪੰਜਾਂ ਦਾ ਦਰਸ਼ਨ ਕਰੋ। ਪੰਜੇ ਦਿਖਾ ਦੇ ਕਰ ਲਗਾ ਉੱਚੀ ਬੋਲਿਆ ਕਰ ਥੋੜਾ ਜਿਹਾ ਹਨਾ।
ਉਹ
ਆ ਦਿਖਾ ਦੇ ਸਾਰਾ, ਫੋਨ ਸਿੱਧਾ ਕਰ ਦੇ।
ਉਹ ਤਾਂ ਇੱਥੇ।
ਆ ਦਿਖਾ ਦੇ ਸਾਰਾ। ਨਹੀਂ ਨਹੀਂ, ਦਿਖਾ।
ਚੱਲ ਵੜ ਜਾ ਅੰਦਰ ਵਿੱਚ।
ਆ ਜਾਓ, ਆਪਾਂ ਕਰਦੇ ਹਾਂ ਦਰਸ਼ਨ। ਵੱਡੇ ਜੋੜੇ ਲਾਏ ਵੇ ਬਈ ਤੇ ਦਿਖਾ ਵੀ ਜੋੜੇ ਲੱਗੇ ਵੇ ਆ।
ਹਾਂ ਹਾਂ, ਇਹ ਤਾਂ ਜੋੜੇ
ਆਪਾਂ ਹੁਣ ਫੜ ਫੜ ਕਬੂਤਰਾਂ ਦੇ ਦਰਸ਼ਨ ਕਰਾਉਣੇ ਆ। ਵੇਖੋ ਜਾਨਵਰ ਬਾਈ ਦੇ ਬਾਈ। ਚੱਲ ਵੀ ਹੋਇਆ ਸਟਾਰਟ ਜਾਂ ਫੜ ਲੈ ਕਿਹੜਾ ਤੈਨੂੰ ਚੰਗਾ ਲੱਗਦਾ।
ਚੰਗਾ ਲੱਗਦਾ
ਸਾਰੇ ਵੀ ਲਿਆ, ਚੰਗੇ ਹੀ ਆ ਸਾਰੇ।
ਸਾਰੇ ਚੰਗੇ, ਹੁਣ ਮਾੜਾ ਦੱਸ ਕਿਹੜਾ ਲਿਆਵਾਂ।
ਅਹ
ਲਾਇਆ ਤੋਂ ਹੀ ਸ਼ੁਰੂਆਤ ਕਰ ਆਪਣੇ ਸਾਹਣ ਤੋਂ।
ਸਾਹਣ ਲਿਆ ਵੇਖ ਕੇ ਸਾਹਣ ਆਪਾਂ ਅੱਜ।
ਇਹ ਜਿਹੜਾ ਆਪਣਾ ਗਿੱਲੀ ਲੰਡਾ ਉੱਡਿਆ ਸੀਗਾ ਉਹ ਇਹ।
ਹਾਂਜੀ, ਗਿੱਲ ਲੰਡਾ ਉੱਡਿਆ ਜੀ।
ਹੂੰ ਇਹ ਲੰਡਾ ਇਹ ਟਾਈਮ 'ਚ ਕੱਟਿਆ ਗਿਆ ਸੀਗਾ।
ਕਿਵੇਂ ਕਿਵੇਂ ਰਹੀ?
ਉੱਡਿਆ ਇੱਕ ਘੰਟਾ ਪੰਜ ਮਿੰਟ ਵੱਧ ਸੀਗਾ ਸਾਰਿਆਂ ਨਾਲੋਂ
ਹਾਂਜੀ, ਇੱਕ ਘੰਟਾ ਪੰਜ ਮਿੰਟ ਬਾਅਦ ਗਿੱਲੀ ਭੱਜ ਗਈ।
ਗਿੱਲੀ। ਨਹੀਂ, ਉੱਥੇ ਹੀ ਸੀਗਾ, ਉੱਚਾ ਬੜਾ ਉੱਡਦਾ ਸੀਗਾ। ਇਹਦੀ ਇੱਕ ਹੋਰ ਸੀਗੀ ਜਿੱਦੇ ਸਾਂਭਿਆ ਸੀਗਾ ਸਾਰੀ ਰਾਤ ਇਹਨੇ ਪਾਣੀ ਨਹੀਂ ਰੋਕਿਆ, ਭਲਾ ਪੰਜਾਂ ਪੰਜਾਂ ਮਿੰਟਾਂ ਬਾਅਦ ਦੇਈ ਜਾ ਪਾਣੀ, ਜਿੰਨਾ ਦਿੰਦੇ ਕੱਢ ਦਿੰਦੇ।
ਜਾਲ ਹਾਂ
ਸਾਨੂੰ ਕਹਿੰਦੇ ਵੀ ਕਬੂਤਰ ਨਾ ਛੱਡੋ, ਕਬੂਤਰ ਹਾਰ ਜਾਣਾ।
ਹਾਂ,
ਇਹ ਤੇ ਮਾਣ ਹੀ ਇੰਨਾ ਸੀਗਾ ਇਹਨਾਂ ਤੇ ਵੀ ਇਹ ਕਦੇ ਹਰੇ ਨਹੀਂ ਜਿੰਨੇ ਛੱਡੇ ਆਪਾਂ।
ਕਿਹੜੇ ਚ ਆਈ?
ਇਹ ਆਪਣੇ ਘਰ ਦੇ ਕਬੂਤਰਾਂ ਚੋਂ, ਪੁਰਾਣਿਆਂ ਚੋਂ, ਜਥੇਦਾਰ ਵਾਲਿਆਂ ਦੇ
ਪੁਰਾਣੇ। ਠੀਕ ਹੈ ਜੀ। ਇਧਰੋਂ ਲਾਤਾ ਆ, ਲਾਈ ਵੀ ਵਾਰੀ
ਹਾਂ, ਵਿੱਚ ਹੀ ਛੱਡ ਦੇ ਕੋਈ ਨਾ।
ਨਾ ਵਿੱਚ ਹੀ ਛੱਡ ਦੇ।
ਆ ਕਰੋ ਸ਼ੌਂਕ ਬਈ ਪੱਲਿਆਂ ਦਾ ਤੇ ਪੰਜੇ ਵੇਖੋ ਬਈ।
ਇਹ ਦੋ ਭਰਾ ਆਪਣੇ ਕੋਲੇ ਬਈ।
ਇਹ ਬਾਈ ਦੇ ਘਰ ਵਾਲੇ ਕਬੂਤਰਾਂ ਚੋਂ ਵੱਡੇ।
ਇਹਦਾ ਇਹ ਵੀ ਇਹਦਾ ਹੀ ਪਾਰਾ, ਇਹ ਆਪਾਂ ਛੱਡਿਆ ਨਹੀਂ ਸੀ, ਇਹ ਰੱਖ ਲਿਆ।
ਇਹਦਾ ਭਾਈ ਆ। ਲੰਮੇ ਵੇਖੋ ਬਈ ਕਿੰਨੇ ਕਬੂਤਰ ਯਾਰ।
ਪਿਓਰ ਮੀਰਾ ਕਬੂਤਰ ਹੈ ਸਹੀ।
ਪਿਓਰ ਮੀਰਾ ਜਮਾ ਪਿਓਰ।
ਹਾਂ,
ਬਾਈ ਕਹਿੰਦਾ ਮੀਰਾ ਵਾ ਯਾਰ। ਕਰੋ ਦਰਸ਼ਨ ਪੱਲਿਆਂ ਦਾ।
ਇਹ ਜਿੰਨੇ ਛੱਡੇ ਆਪਾਂ ਅੱਜ ਤਾਈਂ ਹਰੇ ਨਹੀਂ ਕਦੇ ਵੀ।
ਹਰਿਆਣੀ ਬਾਈ ਕਹਿੰਦਾ ਜਿੰਨੇ ਵੀ ਛੱਡੇ ਤੇ ਇਹ ਨਹੀਂ ਛੱਡੇ ਬਈ ਆਪਾਂ ਕਿਤੇ
ਇਹ ਨਹੀਂ ਛੱਡਿਆ, ਰੱਖ ਲਿਆ ਸੀ ਬਈ।
ਰੱਖ ਲਈਏ। ਨਸਲ ਵਧਾਈ ਹੈ ਬਾਈ ਨੇ ਕਹਾ ਰੱਖ ਲਈ।
ਇਹ ਕਿਵੇਂ ਬੱਚੇ ਟੀਰੇ ਟੂਰੇ ਕੱਢਦੇ, ਕਿਵੇਂ ਕੱਢਦੇ ਇਹ?
ਇਹ ਸ਼ਾਖ ਹੀ ਕੱਢਦੇ ਆ, ਚਿੱਟੇ ਹੀ ਕੱਢਦੇ ਆ, ਹੋਰ ਕੋਈ ਰੰਗ ਨਹੀਂ ਕੱਢਦੇ।
ਸ਼ਾਖ ਹੀ।
ਆ ਵੀ ਕਾਕੇ ਕਹਿਣਾ ਚ ਬਈ।
ਡੱਬਾ ਆ ਗਿਆ।
ਕਾਕੇ ਕਹਿਣਾ ਜੇ ਵੇਖੋ ਜੀ, ਪਿਓਰ ਆ ਜਾਵਾਂ ਇੱਕ ਨੰਬਰ ਬਾਈ ਕਹਿੰਦਾ। ਤੇ ਇਹਦੀ ਖਾਸੀਅਤ ਬਈ ਕੋਈ?
ਇਹ ਬਈ ਬੱਚਾ ਹੁੰਦਾ ਆਪਣੇ ਇੱਥੇ ਕੋਠਿਆਂ 'ਚ ਬਾਜੀ ਕਰਾਈ ਸੀਗੀ ਪਿੰਡ ਪਿੰਡ ਵਾਲਿਆਂ ਦੀ, ਤੇ ਉਦੋਂ ਛੱਡਤਾ ਸੀਗਾ।
ਹਾਂਜੀ ਹਾਂਜੀ
ਤੇ ਇਹ ਕੋਈ ਪਾਣੀ ਨਹੀਂ, ਕੁਛ ਨਹੀਂ ਸੀਗਾ, ਹਜੇ ਚਾਰ ਪੰਜ ਦਿਨ ਹੀ ਘਰੇ ਉੱਡਿਆ ਸੀਗਾ।
ਹਾਂਜੀ।
ਉੱਥੇ ਜਾ ਕੇ ਓਲਾ ਮਾਤੇ ਸਾਰਿਆਂ ਨਾਲੋਂ ਵੱਧ ਉੱਡਿਆ ਸੀ।
ਜਿੱਤ ਗਏ ਜੀ।
ਹਾਂ, ਰਾਤ ਨੂੰ ਇਹ ਫੜ ਕੇ ਉੱਥੋਂ ਦੇ ਮੁੰਡਾ ਆਪਣਾ ਯਾਰ ਦੋਸਤ।
ਠੀਕ ਹੈ ਜੀ। ਬਾਈ ਕੋਲੇ ਬਹੁਤ ਘੈਂਟ ਕਬੂਤਰ ਆ, ਬੰਦਾ ਵੀ ਬਹੁਤ ਵਧੀਆ, ਇਨਸਾਨ ਘੈਂਟ ਆ।
ਆਹ ਕਬੂਤਰ ਵਿਖਾ ਪਹਿਲਾਂ, ਅੱਖਾਂ ਵਿਖਾ ਦੇ।
ਆ ਜਾਓ ਬਈ, ਅੱਖਾਂ ਦਿਖਾਓ, ਦੇਖੋ ਚੈੱਕ ਕਰੋ, ਕਰਾ ਦੀ ਟਕਾ ਗਿਆ।
ਆ ਵੀਰੇ ਅੱਖ ਖੱਟੀ ਆ ਨਾ,
ਇੱਧਰ ਖੱਟੀ ਆ ਬਈ ਵੇਖੋ। ਹਾਂਜੀ ਖੱਟੀ ਆ।
ਆਉਂਦੀ ਕਲੀਅਰ।
ਹਾਂ ਹਾਂ ਓਕੇ ਆ।
ਇੱਧਰ ਹਰੀ ਆ ਵੀਰੇ।
ਇੱਧਰ ਹਰੀ ਆ ਦੇਖੋ।
ਖੱਟੀ ਹਰੀ ਆ।
ਇਹ ਕਬੂਤਰ ਨਾ ਉਧਰ ਆਪਣਾ ਯਾਰ ਦੋਸਤ ਹੀ ਆ, ਝੰਡਿਆਂ ਨੇ ਤੋਂ ਸਾ ਜਾਣਾ ਮੁੰਡਾ।
ਹਾਂਜੀ
ਇਹ ਬੱਚਾ ਹੁੰਦਾ ਆਇਆ ਸੀ ਸਾਡੇ ਕੋਲੇ ਹਿੱਲ ਕੇ ਕਦੋਂ, ਤੇ ਮੈਂ ਉਹਨਾਂ ਨੂੰ ਦੇਤਾ।
ਹਾਂਜੀ।
ਤੇ ਇਹ ਆਪਣਾ ਰਾਜਸਥਾਨ ਚੋਂ ਨਾ ਇੱਕ ਹੋਰ ਵਿਖਾਉਣਾ ਤੁਹਾਨੂੰ
ਕਰੋ ਸ਼ੌਂਕ ਪੰਜਾਂ ਦਾ। ਤੇ ਆਹ ਚੀਜ਼ ਵੀ ਪਹਿਲੀ ਵਾਰੀ ਵੇਖੀ ਆ ਜਿੱਥੋਂ ਤੱਕ ਆਪਾਂ ਗਏ ਆ ਕਬੂਤਰਾਂ 'ਚ, ਖੱਟੀ ਅੱਖ ਤੇ ਹਰੀ ਅੱਖ। ਇਹ ਮੈਂ ਪਹਿਲੀ ਵਾਰੀ ਵੇਖਿਆ ਕਿ ਇਹ ਤੁਹਾਡੇ ਜੋ ਭਰਾਵਾਂ ਨੇ ਵੇਖੀ ਹੋਵੇ, ਕਿ ਨਵੇਂ ਬੰਦੇ ਹੁੰਦੇ ਆ ਨਾ ਉਹਨਾਂ ਲਈ ਆ।
ਤੁਹਾਨੂੰ ਇੱਕ ਸ਼ਾਹ
ਦੇਖੋ ਖੱਟੀ
ਕਾਲੀ ਤੇ ਹਰੀ ਅੱਖ ਦਾ ਵੀ ਵਿਖਾ ਦਿੰਦੇ ਤੁਹਾਨੂੰ।
ਤੇ ਹਰੀ, ਬਹੁਤ ਚੰਗੇ ਜਾਨਵਰ ਆ। ਇਹ ਆਇਆ ਸੀਗਾ ਬਾਈ ਕਹਿੰਦਾ ਮੇਰੇ ਬਾਹਰੋਂ ਕਿਤੋਂ। ਵੱਡੇ ਜੋੜੇ ਆ ਇੱਧਰ ਸਾਰੇ ਬਈ।
ਆਹ ਆਪਣਾ ਜਾਂਟੇ ਵਾਲਾ ਕਬੂਤਰ, ਜਾਂਟੇ ਵਾਲੇ ਕਬੂਤਰਾਂ ਚੋਂ
ਆ ਜੰਟੇ ਵਾਲੇ ਕਬੂਤਰਾਂ ਆ ਵੇਖੋ, ਪਿਓਰ ਆ ਜਮਾਂ ਇੱਕ ਨੰਬਰ।
ਇਹ ਅਸੀਂ ਨਾ ਦੋ ਹਜ਼ਾਰ ਨੌ ਦੀ ਗੱਲ ਆ, ਬਾਪੂ ਦੇ ਘਰੇ ਗਏ ਸੀਗੇ।
ਹਾਂਜੀ ਹਾਂਜੀ।
ਇਹਦਾ ਜਿਹੜਾ ਪਿਓ ਆ ਨਾ, ਇਹਦਾ ਪੜਦਾਦਾ ਜਿਹੜਾ ਆਪਣੇ ਕੋਲ ਹੈਗੀ ਬੈਠਾ
ਕਰੋ ਪੱਲਿਆ ਪੁੱਲਿਆਂ ਦਾ ਸ਼ੌਂਕ ਬਈ। ਪਿਓਰ ਕਾਕੇ ਵਾਲਿਆਂ ਚੋਂ ਬਈ।
ਉਹਨਾਂ ਜਾਂਟੇ ਵਾਲਿਆਂ ਚੋਂ।
ਜਾਂਟੇ ਜਾਂਟੇ ਵਾਲੇ, ਸੌਰੀ ਕੱਟ ਦਾਂਗੇ ਇਹਦਾ ਕੋਈ ਨਹੀਂ ਆਪਾਂ।
ਤੇ ਇਹ ਆਪਾਂ ਕਬੂਤਰ ਜਦੋਂ ਅਸੀਂ ਬਾਪੂ ਕੋਲੇ ਗਏ ਸੀਗੇ, ਇਹਦਾ ਜਿਹੜਾ ਪੜਦਾਦਾ ਸੀਗਾ ਉਹ ਲੈ ਕੇ ਆਂਦਾ ਸੀਗਾ। ਅਸੀਂ ਗਏ, ਬਾਪੂ ਕਹਿੰਦਾ ਵੀ ਨਹੀਂ ਕਬੂਤਰ ਨਹੀਂ ਮਿਲਣਾ ਕੋਈ। ਦੋ ਹਜ਼ਾਰ ਇਹ ਨੌ ਦੀ ਗੱਲ ਆ।
ਹੂੰ
ਤੇ ਉਹ ਫੈਂਸਿੰਗਾਂ ਨਾਲ ਭਰਿਆ ਮੈਂ ਡੋਲੀ ਜੀ ਦੇ ਕੋਲੇ ਬੈਠੇ ਸੀਗਾ, ਆਹੀ ਦੇ ਦੇ ਬਾਪੂ। ਕਹਿੰਦਾ ਚੱਲ ਲੈ ਜਾਓ, ਤੁਹਾਡੀ ਮਿਹਨਤ ਆ ਜੇ ਬਚ ਗਿਆ। ਇੱਕ ਕਬੂਤਰੀ ਦਿੱਤੀ ਸੀ ਬਾਪੂ ਨੇ, ਉੱਥੋਂ ਬਣੇ ਇਹ।
ਜਮਾਂ ਡਾਇਰੈਕਟ ਘਰੋਂ।
ਡਾਇਰੈਕਟ ਸਿੱਧੇ ਬਾਈ ਕਹਿੰਦਾ।
ਹਾਂ, ਆਹ ਪੁੰਨੂ ਵਾਲੇ ਤੇ ਆਹ ਪੁੰਨੂ ਵਾਲੇ ਕਬੂਤਰਾਂ ਚੋਂ
ਪੁੰਨੂ ਵਾਲੇ ਕਬੂਤਰਾਂ ਜਾਂ ਕਰੋ ਦਰਸ਼ਨ ਬਈ ਰੱਤੇ ਦੇ।
ਇਹ ਇਸੇ ਜੋੜੇ ਦੀ ਚੀਨੀ ਆਪਣੀ ਜਿਹੜੀ ਚੰਦੀ ਉੱਡੀ ਸੀਗੀ।
ਅੱਖ ਹੀ ਪਈ ਇਹਦੀ ਉਹਨਾਂ।
ਨਹੀਂ ਆਖੇ ਦੀ ਬਾਈ ਐਂ ਰਹਿੰਦੀ ਆ।
ਵੇਖੋ ਜੀ, ਇਹ ਚਿੱਟੀਆਂ ਅੱਖਾਂ ਦਾ ਜਿੱਤੇ ਇਹ।
ਇਹਦੀ ਪੱਠੀ ਜਿੱਤੀ ਸੀ ਆਪਣੀ ਚੰਦੀ ਚੀਨੀ।
ਚੰਦ ਚੀਨੀ, ਠੀਕ ਹੈ ਜੀ। ਐਤਕੀ ਦੋ ਹਜ਼ਾਰ ਚੌਵੀ ਲਈ ਤਿਆਰ ਆ।
ਹਾਂਜੀ ਹਾਂਜੀ ਵੀਰੇ। ਆਹ ਆਪਣਾ ਹਰੇ ਪੱਲੇ ਵਾਲਾ ਕਬੂਤਰ ਵੱਜਦਾ, ਬਾਜੀ ਤਾਂ ਨਹੀਂ ਛੱਡਿਆ।
ਹਾਂਜੀ, ਹਰੇ ਪੱਲੇ ਵਾਲਾ ਵੀ ਦੇਖੋ।
ਇਹ ਆਪਣਾ ਘਰੇ ਬਾਹਲਾ ਉੱਡਦੇ ਬਾਈ। ਇਹਨੇ ਪਈ ਦੀ ਇੱਕ ਇਹ ਖਾਸੀਅਤ ਆ, ਪਹਿਲੇ ਨੌ ਦਿਨ ਇਹਨੇ ਲਗਾਤਾਰ ਟਾਵਰ ਤੇ ਜਾਣਾ।
ਪਹਿਲੇ ਨੌ ਦਾ
ਹਾਂ, ਜਿੱਦੇ ਦਸਵਾਂ ਦਿਨ ਹੋ ਗਿਆ ਬਾ ਫੇਰ ਐਂ ਕਹਿੰਦਾ ਸੀ ਬਲਬ ਜਗਾ ਲਿਓ।
ਕਿਹੜਿਆਂ ਚੋਂ ਆਏ ਬਈ?
ਇਹ ਵੀ ਪੁੰਨੂ ਵਾਲੇ ਕਬੂਤਰਾਂ ਚੋਂ ਆ।
ਪੁੰਨੂ ਵਾਲਿਆਂ ਚ ਆ ਬਈ। ਕਰੋ ਦਰਸ਼ਨ ਪੰਜਾਂ ਪੰਜਾਂ ਦੇ। ਤੇ ਬਾਈ ਕਹਿੰਦਾ ਜਦੋਂ ਛੱਡਦੇ ਆ ਨੌ ਦਾ ਦਸ ਦਿਨ ਟਾਵਰ ਤੇ ਆਂਦਾ, ਗਿਆਰ੍ਹਵੇਂ ਦਿਨ ਐ ਕਹਿੰਦਾ ਬਲਬ ਲਾ ਲਓ ਤੇ ਮੈਂ ਨਹੀਂ ਹੁੰਦਾ ਅੱਜ ਰਾਤ ਨੂੰ ਆਉਂਗਾ। ਛੱਡਣ ਸਾਰੀ ਕਹਿੰਦਾ ਐ ਕਹਿ ਦਿੰਦੇ ਤਾਂ।
ਬਾਹਲੇ ਡਾਵੇ ਆ ਪੁੰਨੂ ਵਾਲੇ ਕਬੂਤਰ ਦਾ। ਆਹ ਆਪਾਂ ਮੁੱਲ ਲਿਆ ਸੀ ਜੋੜਾ ਮੀਰਾ ਵਾ।
ਮੀਰਾ ਵਾ ਅੱਖ ਵੇਖ, ਅੱਖ ਦਿਖਾਵੇ। ਹਾਂ ਉਹ ਤਾਂ
ਇਹਦੇ ਨਾਲ ਕਬੂਤਰ ਆ ਲਿਆ ਸੀਗਾ ਮੁੱਲ, ਜੋੜਾ ਦਾ ਅੱਡ ਲਾਇਆ।
ਵੇਖੋ ਜੀ।
ਆਹ ਦੋਨੇ ਲਏ ਸੀ ਮੁੱਲ ਬਾਈ ਮੀਰਾ ਵਾ।
ਆਹ ਦੋਵੇਂ ਬਈ ਆਹ ਪਿਓਰ ਮੀਰਾ ਵਾ ਬਈ, ਮੁੱਲ ਲਏ ਸੀ ਬਾਈ ਨੇ।
ਹਾਂ, ਪਿਓਰ ਮੀਰਾ ਦਾ ਵੀ
ਕਿੰਨੇ ਕਿੰਨੇ ਲਏ ਬਈ?
ਯਾਰ। ਇਹ ਦੋ ਹਜ਼ਾਰ ਚੌਦਾਂ ਦੀ ਗੱਲ ਆ, ਉਦੋਂ ਲਏ ਸੀਗੇ।
ਦੋ ਹਜ਼ਾਰ ਚੌਦਾਂ ਚ ਲਏ ਸੀਗੇ ਬਾਈ ਕਹਿੰਦਾ ਜੀ।
ਹਾਂ, ਟਵਾਣੇ ਬਾਈ ਨੇ ਦਵਾਏ ਸੀਗੇ।
ਟਵਾਣੀ ਬਾਈ ਨੇ ਦਵਾਏ ਸੀ। ਵੇਖੋ ਪਿਓਰ ਮੀਰਾ ਵਾਲੇ ਬਈ, ਕਰੋ ਚੈੱਕ। ਹਾਂਜੀ,
ਇਹ ਉਹ ਤੋਂ ਲੈ ਪੈ ਹੀ ਗਏ ਸੀ ਆਪਾਂ ਨੂੰ ਪੰਜਾਹ ਕੁ ਦੇ ਨੇੜੇ
ਪੰਜਾਹ ਹਜ਼ਾਰ ਦੇ ਨੇੜੇ ਪੈ ਗਏ ਬਈ ਉਦੋਂ ਦੋ ਹਜ਼ਾਰ ਚੌਦਾਂ ਚ ਨਾ।
ਚੌਦਾਂ ਚ। ਉਦੋਂ ਮੈਂ ਬਾਹਰ ਸੀਗਾ, ਆਪਣਾ ਮੁੰਡਾ ਯਾਰ ਦੋ ਤੜਾਉਂਦਾ ਹੁੰਦਾ ਸੀ ਕਬੂਤਰ ਘਰੇ, ਉਹ ਲੈ ਕੇ ਆਇਆ ਸੀਗਾ।
ਠੀਕ ਹੈ ਜੀ। ਵੇਖੋ ਜੀ,
ਇਹ ਜੂੜੀ ਵਾਲੇ ਕਬੂਤਰ ਜਿਹੜੇ ਸਾਈਂ ਵਾਲੇ ਕਬੂਤਰ ਵੱਜਦੇ ਆ।
ਜੂੜੀ ਵਾਲੇ ਕਬੂਤਰਾਂ ਸਾਈ ਕਹਿਣਾ ਚ ਬਈ
ਹਾਂ, ਇਹ ਕਬੂਤਰ ਨਾ ਠੱਲਾਂ ਜਿੱਤਿਆ ਹੋਇਆ ਇਹ।
ਸੋਹਣੇ ਨਾ।
ਹਾਂ, ਤੇ ਇਹ ਕਬੂਤਰ ਕੇ ਬੰਦੇ ਕੋਲੇ ਸੀਗਾ, ਉਹਦੇ ਕੋਲੇ ਚਿੱਟੇ ਵਾਲੇ ਕੋਲੇ, ਤੇ ਆਪਾਂ ਨੌ ਸੌ ਦਾ ਲਿਆ।
ਹਾਂ, ਨੌ ਸੌ ਦਾ। ਕਿੰਨੇ ਕਿਹੜੇ ਸੰਨ ਚ ਗੱਲ ਆ ਬਈ ਇਹ?
ਇਹ ਉੱਡਿਆ ਤਾਂ ਇਹ ਪਹਿਲਾਂ ਬਾਈ, ਤੇ ਲਏ ਨੂੰ ਇਹ ਦੋ ਸਾਲ ਹੀ ਹੋਏ ਜੀ।
ਹਾਂਜੀ, ਕਰੋ ਦਰਸ਼ਨ ਪੰਜਾਂ ਦੇ ਬਈ। ਬਾਈ ਦੀ ਠੱਲ ਵੀ ਆਦੀ ਫੋਟੋ ਪਾ ਕੇ ਪਾਈ, ਇਹਦੇ ਨਾਲ ਦਿੱਤਾ ਨੰਬਰ, ਉੱਤੇ ਆ ਵੀ ਲਿਖਿਆ ਵਾ ਗੋਪੀ ਚੱੜਿਕ, ਨੰਬਰ ਪਾ ਕੇ ਪੱਕੇ ਕੰਮ ਕਰੇ ਹੋਏ ਬਾਈ ਕਹਿੰਦਾ।
ਗੋਪੀ ਚੱੜਿਕ।
ਕਈ ਵਾਰੀ ਕੋਈ ਅੱਡ ਜਮਾਨਦਾਰ ਬੰਦੇ ਹੁੰਦੇ ਕਬੂਤਰ ਵਾਲੇ ਮੋੜ ਦਿੰਦੇ, ਕੋਈ ਜਵਾਕ ਜੂਕ ਰੱਖੇ ਜਿਨ੍ਹਾਂ ਦੇ, ਜਿਹੜੇ ਜਵਾਕਾਂ ਦੇ ਉਹ ਨਹੀਂ ਮੋੜਦੇ, ਸੀਨੀਅਰ ਬੰਦੇ ਦਾ ਮੋੜ ਦਿੰਦੇ ਆ।
ਮੁੜਦਾ ਦਾ ਕੋਈ ਨਹੀਂ ਯਾਰ ਬਾਈ, ਠੱਲਾਂ ਵਾਲੇ ਪੱਚੀ ਤੀਹ ਬੱਚੇ ਗਵਾਚੇ ਘਰੇ, ਕੋਈ ਨਹੀਂ ਦਿੱਤਾ। ਇਹ ਆਪਣੇ ਦੇ ਘਰੋਂ ਆਈ ਕਾਲੇ ਕਾਲੇ ਤੋਂ, ਸਾਡੇ ਨਹੀਂ ਮੋੜਦੇ ਬਾਈ।
ਸਾਡੇ ਪਿੰਡ ਦਾ ਮੋੜ ਦਿੰਦੇ ਐਵੇਂ ਤੈਨੂੰ ਕਹੀ ਜਾਈਏ ਅੱਗੇ ਫੋਨ ਲਾ ਕੇ ਕਹਿ ਦਿੰਦਾ ਵੀ ਤੁਹਾਡਾ ਆਇਆ ਲੈ ਜਾਓ। ਆਹ ਵੇਖੋ। ਹਾਂਜੀ, ਕਿਹਦੇ ਘਰੇ ਬਈ ਇਹ?
ਸਾਹਮਣੇ ਕਾਲੇ।
ਇਹ ਆਉਣੇ ਕਾਲੇ ਕਾਲੇ ਦੇ।
ਕਾਲੇ ਕਾਲੇ ਦਾ। ਠੀਕ ਆ।
ਹਾਂ, ਦੋ ਕਬੂਤਰਾਂ ਲਿਆਂਦੀਆਂ ਸੀ ਉਹਦੇ ਐਤਕੀ ਬੱਚੇ ਕਢਾਉਣ ਨੂੰ, ਇੱਕ ਰੱਫੀ ਥੱਲੇ ਬੈਠੀ ਆ।
ਸਕਾਰਪੀ ਗੱਡੀ ਜਿੱਤਿਆ ਹੋਣਾ ਉਹ।
ਹਾਂ ਹਾਂ, ਇਹ ਦਾਦਾ ਬਾਈ ਸ਼ਾਇਦ ਉਹਨਾਂ ਚੋਂ ਹੀ ਆ, ਪੱਕਾ ਨਹੀਂ ਕਲੀਅਰ।
ਠੀਕ ਆ, ਸਕਾਰਪੀ ਵਾਲਿਆਂ ਚੋਂ ਆ ਬਈ ਇਹ।
ਕਬੂਤਰੀ ਇੱਕ ਉਹਨਾਂ ਚੋਂ ਭੈਣ ਦਿੱਤੀ ਸੀ ਉਹਦੀ, ਇੱਕ ਚਾਰ ਲਿਆਈ ਸੀ, ਦੋ ਗਿਆਨੀ ਲੈ ਗਏ।
ਠੀਕ ਹੈ। ਹੈਂ
ਲੰਗਿਆਂ ਨੇ ਜਿੱਤੀ ਸਕਾਰਪੀਓ।
ਹਾਂ,
ਲੰਗਿਆਂ ਨੇ ਹਾਂ ਦਿੱਤਾ ਜੀ। ਕਰੋ ਦਰਸ਼ਨ, ਚਿੱਟੀਆਂ ਅੱਖ ਦੀ ਕਬੂਤਰੀ, ਬਹੁਤ ਚੰਗੀ ਕਬੂਤਰੀ ਆ।
ਆਉਣਾ ਬੰਦਾ ਹੀ ਬਹੁਤ ਘੈਂਟ ਆ, ਉਹਦੀ ਵੀ ਵੀਡੀਓ ਕਰਾਂਗੇ ਆਪਾਂ ਤੇ ਦਿਖਾਵਾਂਗੇ ਤੁਹਾਨੂੰ। ਆਪਣਾ ਚੱੜਿਕ ਅਮਨਾ ਕਾਲੇ ਕੇ ਹੱਥ
ਹਾਂ, ਅਮਨਾ ਕਾਲੀ ਕੇ।
ਬਈ ਆ ਨੀਲੇ
ਇੱਧਰ ਨੀਂਦਰੇ ਜੀ ਬਲੇ।
ਡੱਬੇ ਕਾਲੇ, ਇਹਨਾਂ ਦਾ ਮਾਂ ਪਿਓ ਥੱਲੇ ਬੈਠਾ, ਆਪਾਂ ਵਿਖਾਵਾਂਗੇ ਬਾਅਦ ਚ।
ਹੂੰ
ਵੱਡੇ ਜੋੜੇ ਦਾ ਵੀਹ ਕੁ ਥੱਲੇ ਲੱਗੇ ਆ।
ਓਕੇ, ਵੇਖੋ ਇਹ ਕਿਹੜੇ ਚ ਬਈ?
ਤੇ ਇਹ ਨੀਲੇ ਡੱਬੇ ਘਰ ਵਾਲੇ ਕਬੂਤਰ ਹੀ ਆਪਣੇ।
ਘਰ ਵਾਲੇ ਨੀਲੇ ਡੱਬੇ।
ਇਹ ਵੀ ਘਰ ਵਾਲੇ ਕਬੂਤਰ।
ਇਹ ਭੂਰੇ ਕੱਢਦੇ ਆ, ਭੂਰਾ ਲੈ ਕੇ ਗਿਆ ਵਾ ਕਬੂਤਰ ਆਪਣਾ ਬੰਦਾ ਬੱਚੇ ਕਢਾਉਣ ਨੂੰ।
ਕਰੋ ਦਰਸ਼ਨ। ਉੜਦੇ ਗਏ ਬਈ ਇਹਨਾਂ ਦੇ
ਇਹ ਬਈ ਅੱਜ ਤਾਈਂ ਜਿੰਨੇ ਛੱਡੇ ਆ, ਇਹ ਨਹੀਂ ਵੀ ਕੋਈ ਹਰਿਆ ਹੋਊਗਾ, ਜਿੱਤੇ ਹੀ ਆ।
ਜਿੱਤੇ ਹੀ ਆ। ਕਰੋ ਦਰਸ਼ਨ ਬਈ।
ਤੇ ਬਾਕੀ ਡੱਬੀਆਂ ਆਪਾਂ ਛੱਡੀਆਂ ਨਹੀਂ, ਜਿੰਨੀਆਂ ਹੈਗੀਆਂ ਆਪਾਂ ਰੱਖ ਲਈਆਂ ਹੈਗੀਆਂ। ਐਤਕੀ ਆਪਣੇ ਕਬੂਤਰ ਮਾਰ ਗਿਆ ਬਿੱਲਾ ਆ ਸੌ ਅੱਸੀ ਨੱਬੇ।
ਬਿੱਲਾ ਹੀ ਬਾਹਲੇ ਮਾਰਦਾ ਤੇਰੇ ਹਨਾ ਇਹ। ਕਰੋ ਦਰਸ਼ਨ ਕਬੂਤਰਾਂ ਦੇ ਬਈ, ਵੜਦਾ ਖੁੱਡੇ ਚੋਂ। ਦਿਖਾਈ ਬਿੱਲਾ ਅੱਖਾਂ ਵਾਲਾ ਕਿਹੜਾ ਜੀ?
ਕਿਹੜਾ
ਕਿੰਨੇ ਦਿਨ ਤੇਰੀ ਵੀ
ਕਾਲੀ ਹਰੀ ਵਾਲਾ ਵਿਖਾ ਦੇ ਉਹਨੂੰ।
ਆ ਕਿਹੜੇ ਚੋਂ ਆ?
ਇਹ ਬਈ ਕਬੂਤਰ ਆਪਣਾ ਨਹਿਰ ਵਾਲਾ ਵੱਜਦਾ।
ਨਹਿਰ ਵਾਲਾ।
ਹਾਂ, ਇਹ ਅਸੀਂ ਨਾ ਆਉਂਦੇ ਪਏ ਸੀ ਰਸਤੇ 'ਚ, ਪੂਰੇ ਟੌਪ ਦੇ ਖਿਡਾਰੀ ਦਾ ਕਬੂਤਰ ਇਹ, ਨਾਂ ਨਹੀਂ ਆਪਾਂ ਲੈਂਦੇ।
ਵੇਖੋ ਬਈ ਕਬੂਤਰ ਕਿੰਨਾ ਲੰਮਾ ਬਈ। ਹਾਂ ਹਾਂ
ਇਹ ਕਬੂਤਰ ਘੁੱਗ ਗਿਆ ਸੀਗਾ। ਉਹ ਬੰਦਾ ਜਿੱਦੇ ਉਹ ਆਪਣੀ ਜਿਹੜੀ ਸੁੱਖਣ ਵਾਲੇ ਜਿੱਤੀ ਆ ਕਬੂਤਰੀ, ਉਦੋਂ ਉਹ ਬੰਦਾ ਕਹਿੰਦਾ ਮੇਰੇ ਵਾਲੇ ਕਬੂਤਰਾਂ ਚੋਂ।
ਹਾਂਜੀ, ਵੇਖੋ ਬਈ
ਮੈਂ ਕਿਹਾ ਹਾਂ। ਆਹ ਕਬੂਤਰੀ ਫਿਰ ਉਸੇ ਬੰਦੇ ਦੀ ਆਪਾਂ ਕੇ ਬੰਦੇ ਨੇ ਥਾੜ ਏਰੀਏ 'ਚ ਚੱਕ ਲਈ ਸੀ, ਉਹ ਤੋਂ ਲੈ ਲਈ ਸੀਗੀ, ਫਿਰ ਜੋੜਾ ਲਾ ਕੇ ਕਢਾਈ ਹੋਵੇ।
ਕਬੂਤਰ ਬਹੁਤ ਚੰਗਾ ਹੋਵੇ, ਬੜਾ ਚੰਗਾ।
ਉਹ ਇਹ ਨਾ ਨਹਿਰ 'ਚ ਡਿੱਗਾ, ਘੁਕਿਆ ਵਾ ਸੀਗਾ, ਤੇ ਮੈਂ ਤੇ ਫੁੱਫੜ ਆਉਂਦੇ ਸੀ, ਉਹ ਕਹਿੰਦਾ ਜੀ ਕੱਢ ਲਾ। ਮੈਂ ਕਿਹਾ ਕੀ ਕਰਾਉਣਾ? ਕਹਿੰਦਾ ਮੈਂ ਬਚਾ ਕੇ ਦੋਵੇਂ ਬਚ ਗਿਆ ਸੀਗਾ। ਫਿਰ ਪੂਰੇ ਟੌਪ ਦੇ ਖਿਡਾਰੀ, ਉਹ ਬੰਦਾ ਸਾਡੇ ਸਾਹਮਣੇ ਮਿਲ ਗਿਆ ਸੀ ਸਾਨੂੰ।
ਆ ਕਿਹੜੇ ਚ?
ਉਹ ਬੰਦਾ ਕਹਿੰਦਾ ਨਹੀਂ ਯਾਰ ਬਾਈ ਬਣੇ ਨਾ ਨਾ ਲਿਓ, ਕਹਿੰਦਾ ਮੋੜ ਦੋ ਕਬੂਤਰ ਹੀ। ਕਹਿੰਦਾ ਨਹੀਂ।
ਠੀਕ ਹੈ ਜੀ। ਤਾਂ ਨਾ ਜਦੋਂ ਉਹਨਾਂ ਨੇ ਕਿਹਾ ਨਾ ਲਿਓ।
ਆਹ ਰਾਜਨ ਕਹਿਣਾ ਜੋ ਮਿੱਸਾ ਹੈ
ਆ ਰਾਇਨ ਕਹਿਣਾ ਜੋ। ਵੇਖੋ ਜੀ, ਕਰੋ ਦਰਸ਼ਨ। ਆਪਾਂ ਹੋਰ ਕਰਾਉਨੇ ਆ ਵੱਡੇ ਕਬੂਤਰਾਂ ਦੇ।
ਸੁੱਕਾ ਸੁੱਖੇ ਵਾਲੇ ਕਬੂਤਰ ਦਾ ਵਿਖਾ
ਆ ਇੰਨੇ ਕੁ ਕਬੂਤਰ ਹਨਾ, ਬਾਕੀ ਆਪਾਂ ਕਰਾਉਣੇ ਬਾਅਦ ਚ ਦਰਸ਼ਨ ਦੋ ਹਜ਼ਾਰ ਚੌਵੀ ਵਾਲਿਆਂ ਦੇ ਵੀ
ਓਏ ਹਰੀ ਕਾਲੀ ਵਾਲਾ ਵਿਖਾਈ ਉਹ।
ਦਿਖਾਉਣੇ ਆ।
ਤੇ ਆ ਹੋਣ ਵਾਲਿਆਂ ਦੇ ਵੀ। ਹੋਰ
ਹਰੀ ਕਾਲੀ ਵਾਲਾ ਕਬੂਤਰ।
ਆਹ ਸੁੱਖੇ ਤਲਵੰਡੀ ਵਾਲੇ ਦੇ ਵਿਖਾ ਪਹਿਲਾਂ ਕੀ ਹੋਰ।
ਸੁੱਖੇ ਵਾਲੇ ਸੱਪ ਵੱਜਦੇ ਜਿਹੜੇ ਹਨ।
ਆ ਸੁੱਖੇ ਵਾਲੇ ਸੱਪ ਜਿਹੜੇ ਬਈ, ਆਹ ਡੱਬੇ ਆ ਉਹ ਆ, ਇਹਨਾਂ ਨੂੰ ਕਹਿੰਦੇ ਸੁੱਖੇ ਵਾਲੇ ਸੱਪ।
ਇਹਨਾਂ ਦਾ ਜੋੜਾ ਆ, ਇਹਨਾਂ ਦਾ ਮਾਂ ਪਿਓ ਡਾਇਰੈਕਟ ਸੁੱਖੇ ਦੇ ਘਰੋਂ ਆਇਆ ਵਾ, ਆਪਣੇ ਰਿਸ਼ਤੇਦਾਰ ਫੁੱਫੜ ਕੇ
ਠੀਕ ਹੈ, ਆਹ ਸੁੱਖੇ ਵਾਲੇ ਸੱਪ ਵਾਲੇ
ਆ ਨੀਲੇ
ਉੱਥੋਂ ਲਿਆਂਦੇ ਆ।
ਡੱਬੇ।
ਵੀ ਆ ਵੀ ਉਹਨਾਂ ਚੋਂ ਆ।
ਨਹੀਂ, ਇਹ ਸੁੱਖੇ ਵਾਲੇ ਕਬੂਤਰ ਜਿਹੜੇ ਵੱਜਦੇ ਆ ਤਲਵੰਡੀ ਵਾਲੇ ਵਾਲੇ, ਉਹ ਕਬੂਤਰ ਆ ਇਹ।
ਬਾਪੂ ਧੰਨੇ ਤੋਂ ਡਾਇਰੈਕਟ ਆਏ ਬਾਪੂ ਆਪ ਨੂੰ ਦੇ ਕੇ ਗਿਆ।
ਹਾਂ, ਜਿਹੜੇ ਧੰਨੇ ਵਾਲੇ ਕਬੂਤਰਾਂ ਚੋਂ ਆ।
ਵੇਖੋ ਹੀ, ਕਰੋ ਦਰਸ਼ਨ। ਇਹ ਬਾਈ ਤਾਂ ਸੁੱਖੇ ਵਾਲੇ ਸੱਪ ਇਹਨਾਂ ਨੂੰ ਕਹਿੰਦੇ ਆ ਜੀ। ਦਿਖਾਈ ਉਹ ਹਰੀ ਵਾਲੀ ਕਾਲੀ ਵਾਲਾ ਜਿਹੜਾ।
ਉਧਰ ਆ।
ਚੱਲੋ ਬਈ ਠੀਕ ਆ, ਅੱਜ ਆਪਾਂ ਦਿਖਾਉਂਦੇ ਹੁਣ ਇਹ ਗਾਂ ਵਾਲੇ ਬਲੌਗ ਦਿਖਾਉਣਾ ਅਗਲੇ ਮੇਰੇ ਤੋਂ ਕਰਦੇ ਪਏ। ਹੁਣ ਦਿਖਾਉਣਾ ਗਾ ਅਗਲੇ ਆਪਾਂ ਅੱਗੇ ਕਬੂਤਰ। ਇਹ ਜਿਹੜੇ ਸੀਗੇ ਜੋੜੇ ਨੇ, ਇਹ ਬਾਈ ਨੇ ਅੱਡ ਲਾਏ ਵੇ ਆ। ਬਹੁਤ ਜੋੜਿਆ ਕਬੂਤਰ ਬਹੁਤ, ਆਪਾਂ ਸਾਰਿਆਂ ਦੇ ਇੱਕ ਪਾਵਾਂਗੇ ਕਿਉਂਕਿ ਬਾਅਦ ਚ ਬਲੌਗ ਬੜਾ ਲੰਮਾ ਹੋ ਜਾਂਦਾ, ਨਾ ਸੋਥੋਂ ਦੇਖਿਆ ਨਾ ਸਾਥੋਂ ਪੈਂਦਾ ਹਨਾ। ਚੈਨਲ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਆਪਣੀ ਤੇ ਗਲਤ ਕਮੈਂਟ ਨਾ ਕਰਿਓ ਭਰਾ। ਓਕੇ, thank you, ਧੰਨਵਾਦ।